ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਨਾਮ ਸਭ ਤੋਂ ਵੱਧ ਚਰਚਾ ਦੇ ਵਿੱਚ ਹੈ, ਉਹ ਨਾਮ ਹੈ ਚੌਕੀਦਾਰ ਦਾ ਨਾਮ। ਰੂਲਿੰਗ ਪਾਰਟੀ ਬੀਜੇਪੀ ਪਾਰਟੀ ਚੌਕੀਦਾਰਾਂ ਦੇ ਹੱਕ ਦੇ ਵਿੱਚ ਖੜੀ ਹੈ ਤੇ ਸਾਰੇ ਹੀ ਲੀਡਰ ਆਪਣੇ ਨਾਮ ਦੇ ਨਾਮ ਮੈਂ ਵੀ ਚੌਕੀਦਾਰ ਹੈ ਲਿਖ ਰਹੇ ਨੇ। ਉਧਰ ਕਾਂਗਰਸ ਲਗਾਤਾਰ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ ਤੇ ਨਾਲ ਹੀ ਨਾਲ ਇਹ ਕਹਿ ਰਹੀ ਹੈ ਕਿ ਚੌਕੀਦਾਰ ਹੀ ਚੋਰ ਹੈ। ਸੋਸ਼ਲ ਮੀਡੀਆ ਤੇ ਉੱਤੇ ਇੱਕ ਮੁਹਿੰਮ ਛਿੜੀ ਹੋਈ ਹੈ। ਅੱਜ ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਚੌਕੀਦਾਰ ਯੂਨੀਅਨ ਵੱਲੋਂ ਅੱਜ ਮਿਲਿਆ ਗਿਆ ਤੇ ਇੱਕ ਮੰਗ ਪੱਤਰ ਜਿਹੜਾ ਦਿੱਤਾ ਗਿਆ, ਉਹ ਮੰਗ ਪੱਤਰ ਦੇ ਵਿੱਚ ਕਾਫੀ ਕੁਝ ਲਿਖਿਆ ਇਹਨਾਂ ਨੇ। ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਤਰ੍ਹਾਂ ਦੀ ਜਿਹੜੀ ਮੁਹਿੰਮ ਸੋਸ਼ਲ ਮੀਡੀਆ ਤੇ ਚਲਾਈ ਜਾ ਰਹੀ ਹੈ, ਇਸ ਮੁਹਿੰਮ ਨੂੰ ਬੰਦ ਕੀਤਾ ਜਾਵੇ। ਇਹ ਮੰਗ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਥੇ ਯੂਨੀਅਨ ਦੇ ਪ੍ਰਧਾਨ ਤੇ ਚੇਅਰਮੈਨ ਸਾਹਿਬ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਜਾਗਦੇ ਰਹੋ ਜੀ।
ਅੱਜ ਤੁਸੀਂ ਇਹ ਮੰਗ ਪੱਤਰ ਦਿੱਤਾ, ਇਸ ਮੰਗ ਪੱਤਰ ਦੇ ਵਿੱਚ ਕਾਫੀ ਕੁਝ ਲਿਖਿਆ ਗਿਆ ਕਿ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਾਨੂੰ ਬਦਨਾਮ
ਕਾਰਨ ਕੀ ਹੈ ਕਿ ਅੱਜ ਤੁਹਾਨੂੰ ਇਲੈਕਸ਼ਨ ਕਮਿਸ਼ਨ ਦੇ ਦੁਆਰ ਤੱਕ ਪਹੁੰਚਣਾ ਪੈ ਗਿਆ?
ਸਾਨੂੰ ਬਦਨਾਮ ਕੀਤਾ ਜਾ ਰਿਹਾ ਜੀ। ਇੱਕ ਸੋਸ਼ਲ ਮੀਡੀਆ ਤੇ ਗੀਤ ਚੱਲ ਰਿਹਾ, ਮੈਂ ਤੁਹਾਨੂੰ ਗੀਤ ਵੀ ਸੁਣਾ ਦਿੰਦਾ। ਤੇ ਇਹ ਗੀਤ ਹੈ ਬਹੁਤ ਹੀ ਵਾਇਰਲ ਹੋ ਰਿਹਾ, ਜਾਣੀ ਕਿ ਸਾਡੇ ਪਰਿਵਾਰ ਸੁਣ ਰਹੇ ਨੇ, ਸਾਡੇ ਬੱਚੇ ਸੁਣ ਰਹੇ ਨੇ, ਉਹਨਾਂ ਨੂੰ ਵੀ ਨਮੋਸ਼ੀ ਦਾ ਪਿੰਡਾਂ 'ਚ ਜਾਣੀ ਕਿ ਸਾਹਮਣਾ ਕਰਨਾ ਪੈ ਰਿਹਾ। ਤੇ ਸਾਨੂੰ ਇਸ ਕਰਕੇ ਜਿਹੜੀ ਹੈਗੀ ਆ, ਤੇ ਇੱਕ ਐਡ ਚੱਲ ਰਹੀ ਹੈ ਵੀ ਚੌਕੀਦਾਰ ਸ਼ਬਦ ਦੇ ਵਰਤੋਂ ਕਰੀ ਜਾ ਰਹੀ ਆ। ਅਸਲ ਚੌਕੀਦਾਰ ਅਸੀਂ ਆ ਜਿਹੜੇ ਸਾਢੇ ਬਾਰਾਂ ਸੌ ਰੁਪਏ ਮਹੀਨਾ ਮਾਨ ਭੱਤਾ ਹਾਸਲ ਕਰ ਰਹੇ ਨੇ। ਪਿੰਡਾਂ 'ਚ ਸਾਡੀ ਜ਼ਿੰਦਗੀ ਆ ਕੇ ਦੇਖਣ ਦਾ, ਚੌਕੀਦਾਰ ਬਣਨ ਨੂੰ ਤਾਂ ਹਰ ਇੱਕ ਬੰਦਾ ਕਹਿ ਰਿਹਾ ਵੀ ਅਸੀਂ ਚੌਕੀਦਾਰ ਬਣ ਜਾਈਏ।
ਚੌਕੀਦਾਰ ਬਣਨਾ ਸੌਖਾ ਕਿ ਔਖਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਤੁਹਾਡੇ ਨਾਮ ਤੇ ਸਿਆਸਤ ਹੋ ਰਹੀ ਹੈ, ਇਹ ਸੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਤੁਹਾਡੇ ਨਾਮ ਦੇ ਉੱਤੇ ਸਿਆਸਤ ਹੋ ਰਹੀ ਹੈ।
ਸਾਡੇ ਨਾਮ ਤੇ ਸਿਆਸਤ ਹੀ ਹੋ ਰਹੀ ਹੈ ਜੀ। ਜੇ ਕਿਸੇ ਨੂੰ ਮੰਨ ਲਓ ਕਿਸੇ ਨੂੰ ਕੋਈ ਚੋਰ ਸ਼ਬਦ ਬੋਲਣਾ, ਉਹਦਾ ਨਾਂ ਲੈ ਕੇ ਬੋਲੋ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੈ ਤੇ ਚੌਕੀਦਾਰ ਸ਼ਬਦ ਹੈ, ਹੁਣ ਪੂਰੇ ਦੇਸ਼ ਦੇ ਵਿੱਚ ਪਿੰਡਾਂ ਦੇ ਚੌਕੀਦਾਰ, ਪੂਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ, ਉਹ ਸਾਰੇ ਚੌਕੀਦਾਰ ਨੇ। ਉਹਨਾਂ ਦੇ ਮਨਾਂ ਨੂੰ, ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਠੇਸ ਪਹੁੰਚ ਰਹੀ ਇਸ ਗੱਲ ਦੀ ਵੀ ਜਿਹੜਾ ਚੌਕੀਦਾਰ ਆ। ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਚੌਕੀਦਾਰ ਸ਼ਬਦ ਆ, ਮੁੱਖ ਚੋਣ ਕਮਿਸ਼ਨ ਨੂੰ ਤੇ ਭਾਰਤ ਚੋਣ ਕਮਿਸ਼ਨ ਨੂੰ ਵੀ ਜਿਹੜਾ ਇਹ ਸ਼ਬਦ ਹੈ, ਚੌਕੀਦਾਰ ਲਫ਼ਜ਼ ਹੈ, ਉਹਨੂੰ ਹਟਾਇਆ ਜਾਵੇ। ਤੇ ਜਿਹੜਾ ਗੀਤ ਹੈ ਚੌਕੀਦਾਰ ਵੱਜ ਰਿਹਾ, ਜਿਹਨੇ ਵੀ ਗਾਇਆ, ਜਿਸ ਪਾਰਟੀ ਨੇ ਵੀ ਇਹਨੂੰ ਚਲਾਇਆ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਤੁਸੀਂ ਤਾਂ ਕਾਰਵਾਈ ਸਾਰਿਆਂ ਸਾਰੀਆਂ ਪਾਰਟੀਆਂ ਦੇ ਨਾਮ ਲਿਖ ਰੱਖੇ ਆ, ਬੀਜੇਪੀ ਦਾ, ਅਕਾਲੀ ਦਲ ਦਾ, ਤੁਸੀਂ ਸਾਰੀਆਂ ਦਾ, ਕਾਂਗਰਸ ਦਾ, ਸਭ।
ਹਾਂ, ਜਿਹੜੇ ਜਿਹੜੇ ਵੀ ਜਿਹੜੇ ਜਿਹੜੇ ਵੀ ਚੌਕੀਦਾਰ ਦੀ ਵਰਤੋਂ ਕਰ ਰਹੇ ਜੀ, ਉਹ ਅਸੀਂ ਸਾਰਿਆਂ ਦੀ ਮੰਗ ਕਰ ਰਹੇ ਹਾਂ ਵੀ ਜਿਹੜੇ ਜਿਹੜੇ ਵੀ ਚੌਕੀਦਾਰ ਦਾ ਸ਼ਬਦ ਵਰਤਦੇ ਨੇ, ਵੀ ਉਹ ਆਪਣਾ ਜਿਹੜਾ ਹੈਗਾ ਕਿ ਜੇ ਕਿਸੇ ਨੂੰ ਉਹਨਾਂ ਨੇ ਕਹਿਣਾ, ਕਿਸੇ ਨੇ ਕੋਈ ਚੋਰੀ ਕੀਤੀ ਹੈ, ਉਹਦਾ ਨਾਂ ਬੋਲਣ, ਵੀ ਚੌਕੀਦਾਰ ਨੂੰ ਜਿਹੜਾ ਹੈਗਾ ਬਦਨਾਮ ਨਾ ਕਰਨ ਜੀ।
ਤੁਸੀਂ ਕੀ ਇਸ ਪੂਰੇ ਮਾਮਲੇ ਦੇ ਵਿੱਚ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਕਿ ਸਿਆਸਤ ਸਿਰਫ ਤੁਹਾਡੇ ਪੇਸ਼ੇ ਤੇ ਹੋ ਰਹੀ ਹੈ ਜਾਂ ਫਿਰ ਤੁਹਾਡੇ ਪੇਸ਼ੇ ਬਾਰੇ ਸੋਚੇਗਾ ਵੀ ਕੋਈ ਕੋਈ ਵੀ ਪਾਰਟੀ, ਚਾਹੇ ਉਹ ਕਾਂਗਰਸ ਹੈ ਚਾਹੇ ਬੀਜੇਪੀ?
ਸਾਡੇ ਪੇਸ਼ੇ ਬਾਰੇ ਅੱਜ ਤੱਕ ਕਿਸੇ ਨੇ ਨਹੀਂ ਸੋ- ਸੋਚਿਆ। ਜਦੋਂ ਵੀ ਸਾਨੂੰ ਲਤਾੜਿਆ ਹੀ ਗਿਆ ਆ, ਪਿੰਡਾਂ ਦੇ ਵਿੱਚ ਵੀ ਜਦੋਂ ਸਾਡੇ ਬਾਰੇ ਸੋਚਿਆ ਜਾਂਦਾ ਆ, ਕੋਈ ਵੀ ਆਉਂਦਾ ਹੈ, ਠ- ਜਿਹੜਾ ਵੀ ਮਹਿਕਮਾ ਆਉਂਦਾ ਆ, ਉਹ ਚੌਂਕੀਦਾਰ ਕੋਲ ਆਉਂਦਾ। ਚੌਂਕੀਦਾਰ ਨੂੰ ਚੋਰ ਲਫ਼ਜ਼ ਦੇ ਨਾਲ ਜਿਹੜਾ ਸੰਬੋਧਨ ਕੀਤਾ ਜਾਂਦਾ ਹੈ, ਬਹੁਤ ਦੁੱਖ ਵਾਲੀ ਗੱਲ ਆ।
ਹੁਣ ਤੁਹਾਨੂੰ ਕਾਂਗਰਸ ਤੇ ਆਪੱਤੀ ਹੈ ਜਾਂ ਫਿਰ ਬੀਜੇਪੀ ਤੇ ਵੀ ਆਪੱਤੀ?
ਸਾਨੂੰ ਦੋਨਾਂ ਤੇ ਆਪੱਤੀ ਆ, ਕਿਉਂਕਿ ਮੋਦੀ ਵੀ ਚੌਕੀਦਾਰ ਸ਼ਬਦ ਵਰਤ ਰਿਹਾ ਤੇ ਜੋ ਕਾਂਗਰਸ ਹੈ ਉਹ ਚੌਕੀਦਾਰ ਨੂੰ ਚੋਰ ਕਹਿ ਰਹੀ ਆ। ਸਾਨੂੰ ਤਾਂ ਜ਼ਿਆਦਾ ਰੋਸ ਜ਼ਿਆਦਾ ਕਾਂਗਰਸ ਤੇ ਹੈ, ਕਿਉਂਕਿ ਇਹਨਾਂ ਨੇ ਸਾਨੂੰ ਚੋਰ ਬਣਾਇਆ। ਜਿੰਨੀ ਅਸੀਂ ਇਮਾਨਦਾਰੀ ਦੇ ਨਾਲ ਪਿੰਡਾਂ ਦੇ ਵਿੱਚ ਕੰਮ ਕਰਦੇ ਆ, ਕਿੰਨੇ ਮਹਿਕਮੇ ਆ, ਜੋ ਪੰਜਾਬ ਦਾ ਮਹਿਕਮਾ ਆ, ਸਾਰੇ ਹੀ ਪਿੰਡਾਂ ਦੇ ਵਿੱਚ ਆਉਂਦੇ ਤੇ ਉਹ ਚੌਕੀਦਾਰ ਕੋਲ ਹੀ ਆਉਂਦੇ ਆ। ਅਸੀਂ ਇੰਨੀ ਕਰਦੇ ਆ ਕਿ ਜਿਹੜੇ ਇਹ ਚੋਣ ਕਮਿਸ਼ਨ ਨੂੰ ਅੱਜ ਮੰਗ ਪੱਤਰ ਜਿਹੜਾ ਦਿੱਤਾ ਆ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ ਸਾਹਿਬ ਨੂੰ ਕਿ ਜਨਾਬ ਇਹ ਜਿਹੜਾ ਲਫ਼ਜ਼ ਆ, ਜਿਨ੍ਹਾਂ ਨੇ ਗਾਣਾ ਗਾਇਆ ਆ ਉਹਨਾਂ ਤੇ ਵੀ ਪਰਚਾ ਹੋਵੇ ਤੇ ਜਿਨ੍ਹਾਂ ਨੇ ਗਵਾਇਆ ਆ ਉਹਨਾਂ ਤੇ ਵੀ ਪਰਚਾ ਕੀਤਾ ਜਾਵੇ।
ਪੂਰੇ ਦੇਸ਼ ਦੇ ਵਿੱਚ ਬਹੁਤ ਚਰਚਾ ਹੋ ਰਹੀ ਹੈ ਚੌਕੀਦਾਰ ਸ਼ਬਦ ਦੇ ਉੱਤੇ। ਤੁਹਾਨੂੰ ਲੱਗਦਾ ਕਿ ਸੌਖੀ ਹੈ ਚੌਕੀਦਾਰੀ ਕਿ ਔਖੀ?
ਨਹੀਂ, ਚੌਕੀਦਾਰ ਬਹੁਤ ਔਖੀ ਹੈ ਜੀ। ਚੌਕੀਦਾਰ ਕਿਤੇ ਬਣਨਾ ਸੌਖਾ ਨਹੀਂ, ਦਰ ਦਰ ਘੁੰਮਣਾ ਪੈਂਦਾ ਕੁੱਤੇ ਵਾਂਗ।
ਪਰ ਪੋਲੀਟੀਕਲ ਪੋਲੀਟੀਕਲ ਪਾਰਟੀਆਂ ਤਾਂ ਇੱਕ ਮਿੰਟ ਦੇ ਵਿੱਚ ਆਪਦੇ ਨਾਮ ਦੇ ਸਾਹਮਣੇ ਚੌਕੀਦਾਰ ਲਿਖ ਕੇ ਕਹਿੰਦੇ ਸੌਖੇ ਬਣ ਗਏ ਸੀ ਚੌਕੀਦਾਰ।
ਚੌਕੀਦਾਰ ਨਹੀਂ ਕਿਸ ਤਰ੍ਹਾਂ ਚੌਕੀਦਾਰ, ਇਹ ਲੱਖਾਂ ਰੁਪਈਏ ਦੇ ਕੱਪੜੇ ਪਾਉਂਦੇ ਤੇ ਕਰੋੜਾਂ ਰੁਪਈਏ ਤਨਖਾਹ ਲੈਂਦੇ, ਅਸੀਂ ਲੈਂਦੇ ਸਾਢੇ ਬਾਰਾਂ ਸੌ। ਚੌਕੀਦਾਰ ਕਿਸ ਤਰ੍ਹਾਂ ਬਣਨਗੇ? ਬਣਨਾ ਦੇ ਚੌਕੀਦਾਰ ਪੰਜਾਬ 'ਚ ਕਰਕੇ ਦੇਖਣ ਵੀ ਕਿੱਦਾਂ ਚੌਕੀਦਾਰ ਹੁੰਦਾ।
ਤੁਹਾਡਾ ਐਡਾ ਵੱਡਾ ਮੁੱਦਾ ਬਣਿਆ ਪਿਆ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਲਾ ਕੇ ਚੱਲੀਏ, ਤੁਹਾਡੇ ਨਾਮ ਤੇ ਸੰਬੋਧਨ ਵੀ ਹੋ ਗਿਆ, ਵੀਹ ਪੱਚੀ ਲੱਖ ਚੌਕੀਦਾਰਾਂ ਨੂੰ ਪ੍ਰਧਾਨ ਮੰਤਰੀ ਨੇ ਸੰਬੋਧਿਤ ਵੀ ਕਰ ਦਿੱਤਾ, ਤੁਹਾਨੂੰ ਖੁਸ਼ੀ ਨਹੀਂ ਹੋਈ?
ਹਾਂਜੀ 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 ਹਾਂਜੀ। ਸਾਨੂੰ ਕਾਹਦੀ ਖੁਸ਼ੀ ਹੈ ਜੀ, ਸਾਨੂੰ ਤਾਂ ਆਏ ਆ, ਉਹ ਤਾਂ ਹੁਣ ਪ੍ਰਧਾਨ ਮੰਤਰੀ ਆ, ਜਹਾਜ਼ਾਂ 'ਚ ਉੱਡਦੇ ਫਿਰਦੇ ਆ, ਉਹਨਾਂ ਦੀ ਲੱਖਾਂ ਰੁਪਏ ਤਨਖਾਹ ਆ, ਪੈਨਸ਼ਨ ਆ, ਸਾਨੂੰ ਦਿੰਦੇ ਸਾਢੇ ਬਾਰਾਂ ਸੌ ਰੁਪਇਆ ਜੀ।
ਠੀਕ ਹੈ, ਕੁਛ ਨਹੀਂ ਸਾਨੂੰ। ਸਾਡੇ ਕੋਲ ਟੁੱਟਿਆ ਸਾਈਕਲ ਹੈ,
ਅੱਜ ਵੀ ਦੇਸ਼ ਕਹਿੰਦੇ ਆਜ਼ਾਦ ਹੋਏ ਨੂੰ ਬਹੱਤਰ ਸਾਲ ਹੋ ਗਏ, ਵੀ ਦੇਖੋ ਅਸੀਂ ਆਜ਼ਾਦ ਤਾਂ ਅੱਗੇ ਵੀ ਗੁਲਾਮ ਆ, ਅੱਜ ਵੀ ਗੁਲਾਮ ਆ ਜੀ ਅਸੀਂ।
ਤੁਸੀਂ ਰਾਤਾਂ ਨੂੰ ਡੰਡਾ ਖੜਕਾਉਂਦੇ ਹੋ ਤੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਵੀ ਡੰਡਾ ਖੜਕਾਉਂਦੇ ਹਾਂ, ਲੋਕਾਂ ਨੂੰ ਜਾਗਦੇ ਰਹੋ ਕਹਿੰਦੇ ਹਾਂ, ਅਸੀਂ ਰਾਖੀ ਕਰਦੇ ਹਾਂ।
ਉਹ ਤਾਂ ਆਪਣੀ ਸਿਆਸਤ ਵਾਸਤੇ ਡੰਡਾ ਖੜਕਾਉਂਦੇ ਆ ਜੀ, ਵੋਟਾਂ ਲੈਣੀਆਂ ਉਹਨਾਂ ਦਾ ਨਾਮ ਬਟੋਰਨਾ, ਸਾਡੀ ਸਿਆਸਤ ਨੂੰ ਚੌਕੀਦਾਰ ਵਰਤ ਗਏ ਹੈਂ।
ਚੋਰ ਉਹ ਦੱਸ ਚੌਕੀਦਾਰ ਨੂੰ।
ਤੁਹਾਡੇ ਪਰਿਵਾਰਾਂ ਦਾ ਹਾਲ ਚਾਲ ਇੱਕ ਜ਼ਰੂਰ ਜ਼ਰੂਰ ਜਾਣਨਾ ਚਾਹਾਂਗੇ ਵੀ ਪਰਿਵਾਰਾਂ ਦਾ ਹਾਲ ਕੀ ਹੁੰਦਾ, ਕੀ ਚੌਕੀਦਾਰਾਂ ਦੇ ਪਰਿਵਾਰ ਵੀ ਸੌਖੇ ਹੁੰਦੇ ਆ? ਤੁਹਾਡੇ ਘਰੇ ਘਰੇ ਵੀ ਕੁਝ ਚੌਕੀਦਾਰੀ ਲਈ ਬਚਦਾ ਵੀ ਤੁਹਾਡੇ ਘਰੇ ਕੁਝ ਐਸਾ ਹੋਵੇ ਜਿਹਦੀ ਚੌਕੀਦਾਰੀ ਕਰ ਸਕਦੇ ਹੋ?
ਸਾਡੇ ਜਿਹੜੇ ਹੈਗੇ ਆ, ਤੁਸੀਂ ਮੈਂ ਅਮਰਜੀਤ ਸਿੰਘ ਜਾਗਦੇ ਰਹੋ ਹਾਂ, ਤੁਸੀਂ ਤੁਹਾਡੇ ਜਿਹੜੇ ਹੈਗੇ ਆ ਪਟਿਆਲੇ ਤੋਂ ਮੀਡੀਆ ਵਾਲੇ, ਉਹਨਾਂ ਨੂੰ ਵੀ ਕਹਿ ਸਕਦੇ ਹੋ ਵੀ ਅਮਰਜੀਤ ਸਿੰਘ ਜਾਗਦੇ ਰਹੋ ਘਰੇ ਜਾ ਕੇ ਇੱਕ ਗੇੜਾ ਮਾਰ ਕੇ ਆਇਓ। ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਿੰਨਾ ਮੇਰਾ ਯੋਗ, ਮੈਂ ਪੰਜਾਹ ਵਾਰੀ ਖੂਨਦਾਨ ਕਰ ਚੁੱਕਿਆ ਹੁਣ ਤੱਕ। ਮੇਰੇ ਪਿਤਾ ਦੀ ਦੋ ਹਜ਼ਾਰ ਬਾਰਾਂ 'ਚ ਮੌਤ ਹੋਈ, ਅੱਖਾਂ ਦਾਨ ਕੀਤੀਆਂ, ਮੈਡੀਕਲ ਕਾਲਜ ਨੂੰ ਸਰੀਰ ਦਾਨ ਗਿਆ ਜਾਣੀ ਕਿ। ਤੇ ਜਿਹੜਾ ਹੈਗਾ ਸਮਾਜ ਸੇਵਾ ਦੇ ਖੇਤਰ 'ਚ ਵੀ ਪੂਰਾ ਜਾਣੀ ਕਿ ਯੋਗਦਾਨ ਹੈ ਮੇਰਾ। ਤੇ ਘਰ ਦੀ ਹਾਲਤ ਹੈ, ਤੁਸੀਂ ਜਾ ਕੇ ਦੇ- ਕਦੇ ਦੇਖਿਓ ਵੀ ਬਹੁਤ ਹੀ ਜਿਹੜੀ ਹੈਗੀ ਬਦ ਤੋਂ ਬੱਤਰ ਹੋਈ ਹੋਈ ਪਈ ਆ। ਤੇ ਸਾਡੇ ਜਿਹੜੇ ਬੱਚੇ ਵੀ ਆ ਜਾਣੀ ਕਿ ਹੈਗਾ ਦਿਹਾੜੀ ਮ- ਮਜ਼ਦੂਰੀ ਕਰਕੇ ਅਸੀਂ ਮ- ਮ- ਮੱਝ ਰੱਖ ਕੇ ਜਾਂ ਛੋਟੀ ਜਿਹੀ ਪਿੰਡ ਦੀ ਪਰਚੂਨ ਦੀ ਦੁਕਾਨ ਕਰਕੇ ਅਸੀਂ ਗੁਜ਼ਾਰਾ ਕਰ ਰਹੇ ਹਾਂ। ਸਾਢੇ ਬਾਰਾਂ ਸੌ ਨਾਲ ਤਾਂ ਗੁਜ਼ਾਰਾ ਹੀ ਨਹੀਂ ਹੋ ਸਕਦਾ ਸਾਡਾ।
ਪ੍ਰਿਯੰਕਾ ਗਾਂਧੀ ਕਹਿੰਦੇ ਆ ਕਿ ਅਮੀਰਾਂ ਦੇ ਚੌਕੀਦਾਰ ਹੁੰਦੇ ਆ, ਗਰੀਬਾਂ ਦੇ ਚੌਕੀਦਾਰ ਨਹੀਂ ਹੁੰਦੇ। ਤੁਹਾਨੂੰ ਲੱਗਦੀ ਹੈ ਤੁਹਾਡੇ ਹੱਕ 'ਚ ਜਾਂਦੀ ਹੈ ਗੱਲ?
ਅ, ਹਮੇਸ਼ਾ ਜਿਹੜੇ ਅਮੀਰਾਂ ਦੇ ਚੌਕੀਦਾਰ ਆ, ਅਮੀਰਾਂ ਦੇ ਚੌਕੀਦਾਰ ਵੱਡੇ ਵੱਡੇ ਘਰਾਣਿਆਂ ਦਾ ਚੌਕੀਦਾਰਾ ਕਰਦੇ ਆ। ਜਿਹੜੇ ਅਸੀਂ ਚੌਕੀਦਾਰ ਆ ਪਿੰਡਾਂ ਦੇ, ਉਹ ਅਸੀਂ ਜਿਹੜੇ ਆ ਇਹ ਪਿੰਡਾਂ ਦੇ ਲੋਕ ਆ, ਉਹਨਾਂ ਲਈ ਅਸੀਂ ਰਾਤ ਦਿਨ ਜਾ ਕੇ ਉਹਨਾਂ ਦੀ ਰੱਖਿਆ ਕਰਦੇ ਹਾਂ, ਦੇਸ਼ ਦੀ ਵੀ ਰਖਵਾਲੀ ਕਰਦੇ ਹਾਂ। ਪਰ ਜਿਹੜੇ ਮੇ- ਮੇਨਕਾ ਗਾਂਧੀ ਕਹਿ ਰਹੀ ਆ, ਇਹ ਵੱਡੇ ਅ, ਲੋਕਾਂ ਦੇ ਚੌਕੀਦਾਰ ਆ, ਜਿਵੇਂ ਅ, ਅੰਬਾਨੀ ਅਡਵਾਨੀ ਉਹਨਾਂ ਦੇ ਆ, ਜਿਨ੍ਹਾਂ ਨੂੰ ਇਹ ਲੱਖਾਂ ਰੁਪਈਆ ਦਾ ਫਾਇਦਾ ਕਰਦੇ ਆ, ਇਹ ਉਹਨਾਂ ਦੇ ਚੌਕੀਦਾਰ।
ਆਖਰੀ ਸਵਾਲ ਜਿਹੜਾ ਹੈਗਾ, ਤੁਸੀਂ ਕਿਹਾ ਵੀ ਸੋਸ਼ਲ ਮੀਡੀਆ ਤੋਂ ਇਹ ਗਾਣਾ ਬੰਦ ਹੋ ਜੇ, ਕਿਸ ਤਰੀਕੇ ਨਾਲ ਬੰਦ ਹੋ ਜਾਏਗਾ? ਜੇ ਸੋਸ਼ਲ ਮੀਡੀਆ ਤੇ ਇੱਕ ਵਾਰੀ ਪੈ ਜਾਂਦਾ, ਉਹ ਤਾਂ ਵਾਇਰਲ ਹੋ ਜਾਂਦਾ, ਉਸ ਤੋਂ ਬਾਅਦ ਬੰਦ ਹੋਣਾ ਉਹਦਾ ਬਹੁਤ ਮੁਸ਼ਕਲ ਹੁੰਦਾ। ਕੋਈ ਸੁਝਾਅ ਦਿੱਤਾ ਤੁਸੀਂ?
ਅਸੀਂ ਮੁੱਖ ਚੋਣ ਕਮਿਸ਼ਨ ਨੂੰ ਕਿਹਾ ਵੀ ਹੈ ਤੇ ਪੰਜਾਬ ਦੇ ਵੀ ਉਹਨਾਂ ਨੂੰ ਕਿਹਾ ਵੀ ਇੱਕ ਤਾਂ ਗਾਣਾ ਜਿਹੜਾ ਹੈਗਾ ਬੰਦ ਕਰਾਇਆ ਜਾਵੇ, ਤੇ ਜਿਨ੍ਹਾਂ ਨੇ ਵੀ ਗਾਣਾ ਜਿਹੜੀ ਪਾਰਟੀ ਨੇ ਗਵਾਇਆ ਹੈ, ਜਿਹੜੇ ਨੇ ਗਾਇਆ ਵੀ ਉਹ ਉਹਦੇ ਤੇ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ। ਤੇ ਜੇ ਨਾ ਇਹ ਗੱਲ ਹੋਈ ਹੈਗੀ, ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵੀ ਇਹ ਰਿਟ ਪਾਵਾਂਗੇ।
ਤਾਂ ਲਗਾਤਾਰ ਜਿਸ ਤਰੀਕੇ ਨਾਲ ਕਾਫੀ ਬਿਆਨਬਾਜ਼ੀ ਚੌਕੀਦਾਰਾਂ ਦੇ ਨਾਮ ਤੇ ਹੋ ਰਹੀ ਹੈ, ਬਹੁਤ ਸਾਰੀ ਸਿਆਸਤ ਹੋ ਰਹੀ ਹੈ। ਇਹ ਮੰਗ ਪੱਤਰ ਅੱਜ ਚੌਕੀਦਾਰਾਂ ਵੱਲੋਂ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਗਿਆ। ਹਾਲਾਂਕਿ ਬਹੁਤ ਸਾਰੀ ਸਿਆਸਤ ਤਾਂ ਹੋ ਰਹੀ ਹੈ, ਲੇਕਿਨ ਅਸਲ ਤਸਵੀਰ ਚੌਕੀਦਾਰਾਂ ਨੇ ਦੱਸੀ ਹੈ ਕਿ ਉਹਨਾਂ ਦੇ ਘਰ ਦੀ ਤਸਵੀਰ ਕੀ ਹੈ, ਉਹਨਾਂ ਦੀ ਜ਼ਿੰਦਗੀ ਦੀ ਤਸਵੀਰ ਕੀ ਹੈ, ਲੇਕਿਨ ਉਹਨਾਂ ਦੇ ਨਾਮ ਤੇ ਸਿਆਸਤ ਲਗਾਤਾਰ ਹਾਲੇ ਵੀ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚ ਜਾਰੀ ਰਹਿੰਦੀ ਹੈ। ਕੈਮਰਾਮੈਨ ਅਮਨਦੀਪ ਦੇ ਨਾਲ ਰਵਿੰਦਰ ਸਿੰਘ, Jagbani, ਚੰਡੀਗੜ੍ਹ।